ਲੈ ਵੀਡੀਓ ਪਾਓ। ਲੈ ਵੀ ਤਾੜੀਆਂ ਜਿਹੀਆਂ ਪਾ ਲਓ। ਵਧਾਈਆਂ ਕਾਕੂ।
ਮੁਬਾਰਕਾਂ ਬਹੁਤ ਬਹੁਤ।
ਮੁਬਾਰਕਾਂ ਜੀ, ਮੁਬਾਰਕਾਂ ਤੁਹਾਨੂੰ।
ਪਹਿਲਾਂ ਤਾਂ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ Kaku Heera Banali ਵਾਲਾ ਤੇ ਸਾਰੇ ਪੰਜਾਬੀ ਭੈਣ ਭਰਾਵਾਂ ਦਾ ਬਾਈ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਅੱਜ ਆਪਣਾ ਇੰਸਟਾਗਰਾਮ ਤੇ ਪੰਜਾਹ ਕੇ ਪੰਜਾਹ ਹਜ਼ਾਰ ਫੋਲੋਵਰ ਜਿਹੜਾ ਹੋ ਗਿਆ, ਬਹੁਤ ਬਹੁਤ ਧੰਨਵਾਦ ਆ ਬਾਈ ਸਾਰਿਆਂ ਦਾ, ਜਿੰਨਿਆਂ ਨੇ ਵੀ ਮੈਨੂੰ ਸਪੋਰਟ ਕੀਤਾ, ਜਿਨ੍ਹਾਂ ਨੇ ਨਹੀਂ ਕੀਤੀ ਉਹਨਾਂ ਦਾ ਵੀ ਧੰਨਵਾਦ ਆ ਬਾਈ। ਤੇ ਵਧੀਆ ਮੋਹ ਪ੍ਰੇਮ ਨਾਲ ਰਿਹਾ ਕਰੋ, ਵਧੀਆ ਚੰਗੀਆਂ ਚੰਗੀਆਂ ਵੀਡੀਓ ਪਾਓ, ਜਿਵੇਂ ਆਪਾਂ ਪਰਿਵਾਰਕ ਵੀਡੀਓ ਪਾਉਣੇ ਆ। ਬਹੁਤ ਬਹੁਤ ਧੰਨਵਾਦ ਆ। ਤੇ ਇਹ ਆਪਣੇ ਦੋਸਤ ਆ ਜੀ, ਤੇ ਇਹਨਾਂ ਦਾ ਵੀ ਦਿਲੋਂ ਧੰਨਵਾਦ ਆ ਹਨਾ। ਤੇ ਬਹੁਤ ਘੈਂਟ ਇਹਨਾਂ ਨੇ ਪੂਰੀ ਸਪੋਰਟ ਕੀਤੀ ਆਪਣੀ ਹਨਾ।
ਨਹੀਂ ਵਧੀਆ, ਖੁਸ਼ੀ ਹੋਈ ਯਾਰ ਹਨਾ।
ਹਾਂ ਬਿਲਕੁਲ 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 ਬਿਲਕੁਲ।
ਆਮ ਘਰਾਂ 'ਚ ਮੁੰਡਾ ਉੱਠਿਆ ਹੈਗਾ, ਸਪੋਰਟ ਬਣਦੀ ਆ। ਲੈ ਕੱਟ ਕੇਕ ਫਿਰ ਬਸ ਮਾੜਾ ਉੱਤੋਂ ਹੀ ਕੱਟਣਾ ਹੈਗਾ ਨਾ, ਇਹ ਠੰਡਾ ਹੋ ਗਿਆ। ਲੈ ਤੁਸੀਂ ਵੀ ਖਵਾ ਦਿਓ ਮੁੰਡੇ ਨੂੰ।
ਗੀਤ ਗੀਤ ਗਾ ਦੇ, ਗੀਤ ਗਾ ਦੇ ਇੱਕ।
ਵਧਾਈਆਂ ਬਈ ਕਾਕੂ ਵੀਰੇ ਤੈਨੂੰ।
ਤੁਹਾਨੂੰ ਵੀ ਮੁਬਾਰਕਾਂ ਬਈ, ਜਿਉਂਦੇ ਵਸਦੇ ਰਹੋ।
ਵਗ ਜਾ
ਬਸ ਕੋਈ ਨਹੀਂ।
ਆਇਆ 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 ਤੂੰ ਵੀ ਆਇਆ।
ਵਗ ਜਾ ਤੂੰ ਵੀ, ਆਵਾਜ਼ ਉਹ ਵੀ।
ਤੇ ਵੱਧ ਤੋਂ ਵੱਧ ਬਾਈ ਵੀਡੀਓ ਸ਼ੇਅਰ ਕਰੋ ਸਾਰੇ ਜਾਣੇ।
ਗੀਤ ਸੁਣਾਏਗਾ ਕਾਕੂ ਕੋਈ?
ਹਾਂ ਬਾਈ ਜਰੂਰ, ਦੱਸੋ ਕਿਹੜਾ ਸੁਣਾਈਏ।
ਸੁਣਾ ਦੇ ਕੋਈ ਮਰਜ਼ੀ ਇੱਕ ਵਧੀਆ ਜਿਹਾ।
ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਬੇਲਾਂ, ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਬੇਲਾਂ, ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ, ਮੇਰਾ ਧਰਮੀ ਬਾਬਲ ਨੀ ਦੇਸ਼ਾਂ ਦਾ ਰਾਜਾ, ਮੈਂ ਆ ਕੇ ਬਾਪੂ ਨੂੰ ਰੇਲਾਂ ਰਕਵਾਵਾਂ, ਮੈਂ ਆ ਕੇ ਬਾਪੂ ਨੂੰ ਰੇਲਾਂ ਰਕਵਾਵਾਂ। ਸੋ ਇੱਕ ਬਾਈ ਮੈਂ ਨਵਾਂ ਗੀਤ ਲਿਖਿਆ, ਉਹ ਸੁਣਾਉਣਾ ਤੁਹਾਨੂੰ ਮੈਂ, ਤੇ ਜਲਦੀ ਆਪਾਂ ਪੂਰਾ ਗੀਤ ਕਰਕੇ ਤੁਹਾਡੇ ਰੂਬਰੂ ਕਰਾਂਗੇ।
ਬਹੁਤ ਵਧੀਆ,
ਗੁੱਸੇ ਕਿਉਂ ਹੋ ਗਈ ਹੁਣ ਮੇਰੇ ਨਾਲ ਮੁਟਿਆਰੇ, ਗੁੱਸੇ ਕਿਉਂ ਹੋ ਗਈ ਹੁਣ ਮੇਰੇ ਨਾਲ ਮੁਟਿਆਰੇ, ਨੀ ਮੈਂ ਤੇਰੇ ਤੋਂ ਬਿਨ ਇੱਕ ਮਿੰਟ ਨਾ ਸਾਰਾਂ, ਬੁੱਟ ਚਮਕਾਉਂਦੇ ਗੇੜਿਆਂ ਲਾਉਂਦੇ ਤੇਰੇ ਕਰਕੇ ਨੀ। ਧੰਨਵਾਦ ਬਈ ਸਾਰਿਆਂ ਦਾ,
ਧੰਨਵਾਦ।
ਬਹੁਤ ਵਧੀਆ।